ਕੱਲ ਵਾਲਾ ਪ੍ਰੋਗਰਾਮ ਆਪਾਂ lateral entry ਤੋਂ ਸਮਾਪਤ ਕਰਿਆ ਸੀ।
ਅੱਛਾ ਜੀ।
ਤੇ ਮੈਨੂੰ ਲੱਗ ਰਿਹਾ ਸੀਗਾ ਕਿ ਇਹ ਗੱਲ ਜਿਹੜੀ ਹੈ ਖਤਮ ਹੋ ਗਈ ਹੈ, ਪਰ ਕਹਿੰਦੇ ਕਿ ਭਾਈ ਮੋਦੀ ਸਰਕਾਰ ਵੀ ਯੂ ਟਰਨ ਮਾਰ ਗਈ ਹੈ, ਮੌਕਾ ਜਿਹਾ ਸਾਂਭ ਗਈ ਹੈ।
ਅੱਜ ਸ਼ੁਰੂ ਕਰ ਦਿਓ, ਅੱਜ ਸ਼ੁਰੂ ਕਰ ਦਿਓ।
ਨਵੀਆਂ ਅਪਡੇਟਸ ਆ ਰਹੀਆਂ ਨੇ lateral entry ਨੂੰ ਲੈ ਕੇ। ਇੱਥੋਂ ਹੀ ਆਪਾਂ ਗੱਲਬਾਤ ਸ਼ੁਰੂ ਕਰ ਲਈਏ, ਕੀ ਆ ਰਹੀਆਂ ਨੇ ਨਵੀਆਂ ਅਪਡੇਟਸ?
ਨਹੀਂ, ਯੂ ਟਰਨ ਵੱਜ ਗਿਆ ਉਹਦੇ 'ਚ। ਉਹ ਜਿਹੜਾ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕੀਤਾ ਸੀਗਾ, ਵੈਸੇ ਬੇਸਿਕਲੀ ਉਹਨੂੰ ਇਸ਼ਤਿਹਾਰ ਕਹਿ ਲਓ, ਜਿਹੜਾ ਇਸ਼ਤਿਹਾਰ ਦਿੱਤਾ ਸੀਗਾ ਉਹ ਹੁਣ ਇਹਨਾਂ ਨੇ ਵਾਪਸ ਲੈ ਲਿਆ। ਡਿਫੈਂਡ ਬਥੇਰਾ ਕੀਤਾ ਸੀਗਾ ਜ਼ਰੂਰ। ਇਹਨਾਂ ਨੇ ਬਥੇਰਾ ਡਿਫੈਂਡ ਕੀਤਾ। ਜਿਹੜੇ ਕਾਨੂੰਨ ਮੰਤਰੀ ਉਹ ਕਹਿੰਦੇ ਜੀ ਕਿ ਨਹਿਰੂ ਆਰਕਸ਼ਣ ਜਿਵੇਂ ਬੋਲਦੇ ਹੁੰਦੇ ਆ, ਆਰਕਸ਼ਣ ਵਿਰੋਧੀ ਸੀਗਾ। ਮਤਲਬ ਕਿ ਇਹਨਾਂ ਨੇ ਨਹਿਰੂ ਨੂੰ ਤੇ ਗੁੱਟੋਂ ਫੜ ਕੇ ਕੈਂਚੀ ਮਾਰ ਹੀ ਦੇਣੀ ਹੁੰਦੀ ਆ, ਭਾਵੇਂ ਕੋਈ ਵੀ ਮਸਲਾ ਹੋਵੇ।
ਸਹੀ ਗੱਲ ਹੈ।
ਨਹਿਰੂ ਨੂੰ ਇਹਨਾਂ ਨੇ ਗੁੱਛੀ ਕਰ ਦੇਣਾ ਹੁੰਦਾ ਮਾਰ ਕੇ ਕੈਂਚੀ। ਅੱਛਾ, ਫੇਰ ਕਹਿੰਦੇ ਜੀ ਇਹ ਯੂਪੀਏ ਸਰਕਾਰ ਦੀ ਸਾਰੀ ਲਿਆਂਦੀ ਗੇਮ ਆ, ਸਾਡਾ ਕੀ ਕਸੂਰ ਆ, ਅਸੀਂ ਤੇ ਲਾਗੂ ਕੀਤਾ ਆ। ਉਹ ਵੀ ਝੂਠ ਸੀ। ਕਿਸ ਤਰ੍ਹਾਂ ਝੂਠ ਸੀਗਾ ਕਿ ਦੇਖੋ, ਗੱਲ ਇਹ ਆ ਕਿ ਉਸ ਵੇਲੇ ਯੂਪੀਏ ਸਰਕਾਰ ਵੇਲੇ ਇੱਕ ਕਮੇਟੀ ਬਣੀ ਸੀਗੀ, ਕਹਿ ਲਓ ਕਿ ਜੋ ਐਡਮਿਨਿਸਟ੍ਰੇਟਿਵ ਰਿਫਾਰਮਸ ਕਮੇਟੀ ਜਿਸ ਨੂੰ ਕਹਿੰਦੇ ਆਪਾਂ, ਉਹਦੀ ਅਗਵਾਈ ਕੀਤੀ ਸੀ ਵੀਰੱਪਾ ਮੋਇਲੀ, ਇੱਕ ਲੀਡਰ ਸੀਗਾ। ਉਸਨੇ ਸਿਫਾਰਿਸ਼ ਜ਼ਰੂਰ ਕੀਤੀ ਸੀਗੀ ਕਿ ਭਾਈ ਤੁਸੀਂ lateral entry ਦਾ ਰਸਤਾ ਖੋਲ ਦਿਓ, ਪਰ ਉਹ ਕਦੇ ਵੀ ਯੂਪੀਏ ਨੇ ਲਾਗੂ ਨਹੀਂ ਕੀਤੀ। ਲਾਗੂ ਕੀਤੀ ਇਹਨਾਂ ਨੇ ਆ ਕੇ 18 ਚ, ਮਤਲਬ ਕਿ ਆਪਣੇ ਪੱਧਰ ਤੇ ਨੀਤੀ ਆਯੋਗ ਨੇ ਜਿਵੇਂ ਕਿਹਾ ਸੀ। ਤੁਸੀਂ ਨਾ ਇੱਕ ਚੀਜ਼ ਨੋਟ ਕਰਿਓ, ਜਿਹੜੀ ਕੱਲ ਮੈਂ ਤੁਹਾਨੂੰ ਗੱਲ ਕਹੀ ਸੀਗੀ, ਉਹ ਜੋ 13 ਪੁਆਇੰਟ ਰੋਸਟਰ ਵਾਲੀ, ਹੁਣ ਤੁਸੀਂ ਜਿੰਨੇ ਵੱਡੇ ਵਿਸ਼ਲੇਸ਼ਕਾਂ ਦੇ ਜਾ ਕੇ ਪ੍ਰੋਗਰਾਮ ਸੁਣੋਗੇ ਨਾ, ਹੁਣ ਸਾਰੇ ਹੀ ਉਹਦਾ ਜ਼ਿਕਰ ਕਰ ਰਹੇ ਹੋਣਗੇ।
ਕਰ ਰਹੇ, ਬਿਲਕੁਲ।
ਉਹਦਾ ਕਾਰਨ ਇਹੀ ਸੀ ਕਿ ਕੱਲ ਆਪਾਂ ਨੁਕਤਾ ਫੜ ਲਿਆ ਸੀਗਾ ਕਿ ਦਰਅਸਲ ਝੋਲ ਕਿੱਥੇ ਆ। ਝੋਲ ਮਤਲਬ ਕਿ ਝੋਲ ਇਦਾਂ ਸੀਗੀ ਕਿ ਜਿਵੇਂ ਇੱਕ ਸਿੰਪਲ ਮੈਥਡ ਹੈ ਕਿ ਇਹਦੇ ਵਿੱਚ ਹੁਣ 45 ਸੀ ਤੇ ਕਾਇਦੇ ਦੇ ਮੁਤਾਬਕ ਜਿਵੇਂ ਆਪਾਂ ਕਿਹਾ ਕਿ ਹਰੇਕ ਚੌਥੀ ਨੌਕਰੀ ਜਾਣੀ ਚਾਹੀਦੀ ਸੀ OBC ਨੂੰ, ਹਰੇਕ ਸੱਤਵੀਂ SC ਨੂੰ, ਠੀਕ ਹੈ ਜੀ, ਹਰੇਕ 14ਵੀਂ ST ਨੂੰ, ਤੇ ਇੱਕ EWS quota ਵੀ ਹੁੰਦਾ ਹੈ ਨਾ, ਉਹ ਮਿਲਾ ਕੇ ਕਹਿ ਲਓ ਕਿ 45 ਚੋਂ 25 ਤੇ ਤਕਰੀਬਨ ਇਹ ਬਣਨੀਆਂ ਸਨ ਰਿਜ਼ਰਵ। ਤਾਂ ਇਹਨਾਂ ਨੇ ਕੀ ਕੀਤਾ ਸੀਗਾ ਕਿ ਤਿੰਨ ਤਿੰਨ ਕੱਢੀਆਂ, ਯਾਨੀ ਚੌਥੀ ਤੱਕ ਪਹੁੰਚੇ ਨਹੀਂ।
ਪਹੁੰਚੇ ਨਹੀਂ।
ਉਹ ਚੋਰ ਮੋਰੀ ਜਿਹੜੀ ਇਹਨਾਂ ਨੇ ਲੱਭੀ ਸੀ, ਲੱਭੀ ਤਾਂ ਕਿਉਂਕਿ ਦੇਖੋ ਸਿਆਸਤਦਾਨਾਂ ਦਾ ਕੰਮ ਕੀ ਹੁੰਦਾ ਕਿ ਚੋਰ ਮੋਰੀ ਲੱਭੋ ਤੇ ਉਹਦੇ ਰਾਹੀਂ ਨਿਕਲੋ।
ਸਿਆਸੀ ਤਰੀਕੇ ਨਾਲ ਲੱਭਣਾ, ਬਿਲਕੁਲ।
ਤੇ ਜਦੋਂ ਫਸ ਗਏ ਵਿੱਚ ਵਿਚਾਲੇ, ਫੇਰ ਬਈ ਵਾਪਸ ਯੂ ਟਰਨ ਮਾਰ ਲਓ, ਹੋਰ ਕੀ ਹੈ। ਤਾਂ ਉਹ ਜਿਹੜਾ ਇੱਕ ਮੈਸੇਜ ਗਿਆ, ਤੁਹਾਨੂੰ ਪਤਾ ਹੈ ਹਰਿਆਣੇ ਦਾ ਇਲੈਕਸ਼ਨ ਆ। ਹਰਿਆਣੇ ਦਾ ਇਲੈਕਸ਼ਨ ਇਸ ਤਰ੍ਹਾਂ ਦਾ ਇਲੈਕਸ਼ਨ ਹੈ ਜਿਹਦੇ ਵਿੱਚ ਭਾਜਪਾ, ਬੇਸ਼ੱਕ ਤੁਹਾਨੂੰ ਅੰਕੜੇ ਦਿਖਾਏ ਜਾਣਗੇ, ਤੁਹਾਨੂੰ ਝੂਠੇ ਸੱਚੇ ਇਹਨਾਂ ਦੇ ਜਿਹੜੇ ਸਰਵੇ ਉਹ ਦਿਖਾਏ ਜਾਣਗੇ, ਪਰ ਹਕੀਕਤ ਇਹ ਹੈ, ਸੱਚ ਇਹ ਹੈ ਕਿ ਹਰਿਆਣੇ ਦੇ ਵਿੱਚ ਪੋਜੀਸ਼ਨ ਜਾਂ ਕਹਿ ਲਓ ਇਹਨਾਂ ਦੀ ਦਾਲ ਹੈ ਜਿਹੜੀ, ਉਹ ਕੋਈ ਬਹੁਤੀ ਸੰਘਣੀ ਨਹੀਂ ਹੈਗੀ।
ਜੀ ਬਿਲਕੁਲ।
ਪੋਜੀਸ਼ਨ ਕੋਈ ਜ਼ਿਆਦਾ ਇਹਨਾਂ ਦੀ ਮਜ਼ਬੂਤ ਨਹੀਂ ਹੈਗੀ।
ਜੀ।
ਤੇ ਨਾਰਥ ਇੰਡੀਆ 'ਚ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਜਾਤ ਆਧਾਰਿਤ ਰਾਜਨੀਤੀ ਬਹੁਤ ਅਸਰਕਾਰਕ ਸਾਬਤ ਹੁੰਦੀ ਹੈ।
ਬਿਲਕੁਲ।
ਪਹਿਲਾਂ ਇਹਨਾਂ ਨੇ ਰਫੂ ਕੀਤਾ, ਮਸਲੇ ਨੂੰ ਰਫੂ ਕੀਤਾ, ਉਸ ਤੋਂ ਬਾਅਦ ਇਹ ਹੁਣ ਆਪ ਹੀ ਰਫੂ ਚੱਕਰ ਹੋ ਗਏ ਆ, ਕਹਿੰਦੇ ਕਿ ਨਿਕਲ ਜਾਓ।
ਜਦੋਂ ਲੱਗਿਆ ਨਹੀਂ ਸੈੱਟ ਆ ਰਿਹਾ ਕੰਮ ਹੈ।
ਸੋ ਹੁਣ ਇਹਨਾਂ ਨੇ ਵਾਪਸ ਲੈ ਲਿਆ ਉਹ ਫੈਸਲਾ। ਵਾਪਸ ਇਸੇ ਕਰਕੇ ਲਿਆ ਕਿ ਦਰਅਸਲ ਕੀ ਹੈ ਕਿ ਉਹ ਰਿਜ਼ਰਵੇਸ਼ਨ ਵਿਰੋਧੀ ਮਸਲਾ ਬਣ ਰਿਹਾ ਸੀਗਾ।
ਜੀ ਬਿਲਕੁਲ।
ਜਿੰਨਾ ਮਰਜ਼ੀ ਇਹਨਾਂ ਨੇ ਡਿਫੈਂਡ ਕੀਤਾ, ਤਾਂ ਰਿਜ਼ਰਵੇਸ਼ਨ ਵਿਰੋਧੀ ਜਦੋਂ ਮਸਲਾ ਬਣਿਆ, ਫਿਰ RSS ਨੂੰ ਵੀ ਲੱਗਿਆ ਹੋਵੇਗਾ ਕਿ ਯਾਰ ਮੋਦੀ ਦਾ ਕਾਰਪੋਰੇਟ ਮਾਡਲ ਤੇ ਪਹਿਲਾਂ ਹੀ ਬਦਨਾਮ ਹੈ। ਕੱਲਾ ਇਹ ਨਹੀਂ ਹੈ ਕਿ ਜਾਤ ਆਧਾਰਿਤ ਮੁੱਦਾ ਨਹੀਂ ਹੈ ਇਹਦੇ ਵਿੱਚ ਸੁਖਮ ਸਾਹਿਬ, ਇਹਦੇ ਵਿੱਚ ਸਰ ਇਹ ਵੀ ਹੈ ਨਾ ਕਿ ਤੁਸੀਂ ਅਡਾਨੀ ਦੇ ਬੰਦੇ ਚੱਕੋਗੇ, ਕਾਰਪੋਰੇਟ ਹਾਊਸਸ ਜਿਹੜੇ ਆ, ਤੁਸੀਂ ਕਹੋਗੇ ਕਿ ਉਹਦੇ ਵਿੱਚ ਐਕਸਪਰਟ ਬੈਠੇ ਨੇ, ਤੁਸੀਂ RSS ਦੀ ਸ਼ਾਖਾ ਚੋਂ ਚੱਕੋਗੇ ਬੰਦੇ, ਤਾਂ ਉਹ ਵੀ ਇੱਕ ਸਿਆਪਾ ਹੈ ਨਾ ਕਿ ਅਪਾਇੰਟਮੈਂਟ ਤਾਂ ਤੁਹਾਡੀ ਜਿਹੜੀ ਆ, ਤੁਸੀਂ ਪਹਿਲਾਂ ਹੀ ਦੇਖਿਆ UPSC ਦੇ ਜਿਹੜੇ ਬਾਅਦ ਦੇ ਵਿੱਚ ਹੈੱਡ ਬਣੇ ਸੀਗੇ ਕਿ ਉਹਨਾਂ ਦਾ ਸਿਫਾਰਸ਼ੀ ਪੱਤਰ RSS ਨੇ ਦਿੱਤਾ ਸੀ ਕਿਸੇ ਟਾਈਮ, ਉਹ ਵੀ ਔਨ the record ਸੀਗਾ।
ਜੀ ਜੀ। ਜੀ। ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ।
ਸੋ ਇਸ ਕਰਕੇ ਇਹਨਾਂ ਨੇ ਵੇਖਿਆ ਕਿ ਹੁਣ ਕਲੋਟਾ ਹੋ ਗਿਆ ਕੰਮ, ਕਸੂਤਾ ਹੋ ਗਿਆ, ਨਿਕਲ ਗਏ ਫਿਰ ਵਹਿ ਵਹਿ ਪਤਲੀ ਗਲੀ ਦਾ ਨੇ ਮਾਰ ਗਿਆ ਯੂ ਟਰਨ ਮੋਦੀ ਸਾਹਿਬ ਹੋਰੀ।
ਸਹੀ ਸਹੀ ਸਮੇਂ ਤੇ ਸੰਭਾਲ ਗਏ ਕੰਮ।
ਯਾਨੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੇ ਤੁਸੀਂ ਵੈਸੇ ਉਹ ਇੱਕ ਸਿਆਣਿਆਂ ਦੀ ਨਾ ਗੱਲ ਆ, ਕਹਿੰਦੇ ਜਦੋਂ ਸਮਾਂ ਬਦਲਦਾ ਨਾ ਸੋ ਫਿਰ ਬਾਜ਼ੀਆਂ ਨਹੀਂ ਜ਼ਿੰਦਗੀਆਂ ਹੀ ਪਲਟ ਜਾਂਦੀਆਂ ਨੇ।
ਜੀ ਬਿਲਕੁਲ ਬਿਲਕੁਲ ਦਰੁਸਤ।
ਕੱਲੀਆਂ ਬਾਜ਼ੀਆਂ ਨਹੀਂ ਪਲਟਦੀਆਂ, ਫਿਰ ਜ਼ਿੰਦਗੀਆਂ ਹੀ ਪਲਟ ਜਾਂਦੀਆਂ।
ਜ਼ਿੰਦਗੀਆਂ ਪਲਟ ਜਾਂਦੀਆਂ ਜੀ।
ਤਾਂ ਇਸ ਵੇਲੇ ਹੁਣ ਸਮਾਂ ਬਦਲਿਆ ਪਿਆ ਸਰ। ਸਮਾਂ ਇਉਂ ਆ ਕਿ ਪਹਿਲਾਂ ਆਪੋਜੀਸ਼ਨ ਉਹੀ ਆਪੋਜੀਸ਼ਨ ਸੀ ਜਿਹੜੀ 17-18 ਚ ਕੁਸਕੀ ਨਾ, ਹੁਣ ਉਹਨਾਂ ਨੇ ਪੂਰੀ ਘੁਰਕੀ ਦਿਖਾਈ। ਇਹਨਾਂ ਦੇ ਆਪਣੇ ਦੋ ਸਾਥੀ ਜਨਤਾ ਦਲ ਯੂਨਾਈਟਿਡ ਵਾਲੇ, ਉਹ ਵੀ ਇਸ ਫੈਸਲੇ ਦੇ ਵਿਰੋਧ ਦੇ ਵਿੱਚ ਸਨ।
ਜੀ।
ਰਾਮ ਵਿਲਾਸ ਪਾਸਵਾਨ ਦਾ ਮੁੰਡਾ ਚਿਰਾਗ ਪਾਸਵਾਨ, ਉਹ ਵੀ ਇਸ ਫੈਸਲੇ ਦੇ ਵਿਰੋਧ ਦੇ ਵਿੱਚ ਸੀ। ਤਾਂ ਇੰਨੀਆਂ ਸਾਰੀਆਂ ਜਿਹੜੀਆਂ ਵਿਰੋਧੀ ਸੁਰਾਂ ਨੇ, ਉਹਨਾਂ ਨੂੰ ਇਹ ਝੱਲਣ ਦੀ ਪੋਜੀਸ਼ਨ 'ਚ ਹੀ ਹੈ ਨਹੀਂਗੇ।
ਜੀ।
ਸਮਾਂ ਬਦਲ ਗਿਆ। ਸੋ ਇਹ ਤੁਸੀਂ ਦੇਖ ਲਓ, ਵਕਫ ਬੋਰਡ ਵਾਲਾ ਯੂ ਟਰਨ, ਉਸ ਤੋਂ ਬਾਅਦ ਪ੍ਰਸਾਰਣ ਰੈਗੂਲੇਟਰੀ ਬਿੱਲ ਵਾਲਾ ਯੂ ਟਰਨ, ਤੇ ਉਸ ਤੋਂ ਬਾਅਦ ਇਹ, ਯਾਨੀ ਜੇ ਆਪਾਂ ਵੇਖੀਏ ਤੇ 15-20 ਦਿਨ ਦੇ ਵਕਫੇ ਦੇ ਅੰਦਰ ਅੰਦਰ ਮੋਦੀ ਸਾਹਿਬ ਨੇ ਹੋਰ ਕੋਈ ਕੰਮ ਹੀ ਨਹੀਂ ਕੀਤਾ, ਯੂ ਟਰਨ ਹੀ ਮਾਰੀ ਜਾਂਦੇ ਆ, ਕਿਉਂਕਿ ਪਹਿਲਾਂ ਰਸ਼ੀਆ ਗਏ, ਹੁਣ ਯੂ ਟਰਨ ਮਾਰ ਕੇ ਯੂਕਰੇਨ ਵੀ ਜਾਣਾ ਪੈ ਰਿਹਾ।
ਦੂਜੀ ਤੀਜੀ ਵਾਰੀ ਹੋ ਗਿਆ। ਸਹੀ ਗੱਲ ਹੈ। ਜੀ ਜੀ ਜੀ। ਵੈਸੇ ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਹੁੰਦੇ ਸੀ ਨਾ ਕਿ ਸਰਕਾਰ ਜਿਹੜੀ ਆ ਉਹ ਕਮਜ਼ੋਰ ਹੈ ਤੇ ਵਿਰੋਧੀ ਦਲ ਇਸ ਵਾਰੀ ਤਕੜਾ ਹੈ, ਉਹਦਾ ਅਸਰ ਇਹ ਦਿਖ ਰਿਹਾ ਹੈ। ਉਹਨਾਂ ਦੀਆਂ ਗੱਲਾਂ ਅਸਰ ਕਰ ਰਹੀਆਂ ਨੇ ਭਾਈ, ਵੀ ਮਨਵਾ ਰਹੇ ਆ ਕੁਛ ਨਾ ਕੁਛ ਉਹ।
ਜੀ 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 ਜੀ।
ਜੀ, ਕਾਫੀ ਸਾਰੇ ਦੋਸਤ ਆਪਣੇ ਨਾਲ ਜੁੜ ਗਏ ਨੇ ਤੇ ਬਾਕੀ ਵੀ ਜੁੜ ਜਾਣੇ ਆ। ਦੋਸਤੋ, ਕਰ ਦਿਓ ਸ਼ੇਅਰ ਆਪਣੇ ਦੋਸਤਾਂ ਤੱਕ, ਦੂਜਿਆਂ ਤੱਕ ਵੀ ਪ੍ਰੋਗਰਾਮ। ਰਾਜੀਵ ਜੀ ਕਹਿ ਰਹੇ ਨੇ ਕਿ ਪਹਿਲਾਂ ਚੰਡੀਗੜ੍ਹ ਦੇ ਸਪੈਲਿੰਗ ਗਲਤ ਬੋਲਦੇ ਸੀ, ਕੱਲ ਸਰਕਾਰ ਵਾਲੇ ਦਿਨਾਂ ਦੀ ਗਿਣਤੀ ਦਾ ਅੱਗਾ ਪਿੱਛੇ ਕਰੀ ਜਾਂਦੇ, 1880 ਕਹੀ ਜਾਂਦੇ ਨੇ।
1880 ਦਿਨ ਹੋ ਗਏ ਮਾਨ ਸਾਹਿਬ, 1880 ਦਿਨ ਹੋ ਗਏ ਮਾਨ ਸਾਹਿਬ।
ਆਹੋ, ਕਹਿੰਦੇ 5 ਸਾਲ ਹੋ ਗਏ ਕਹਿੰਦੇ ਇਸ ਹਿਸਾਬ ਨਾਲ ਤਾਂ।
ਮੈਂ ਤੇ ਇੱਕ ਗੱਲ ਕਹੂੰਗਾ ਮਾਨ ਸਾਹਿਬ ਨੂੰ ਕਿ ਉਹ ਟੈਲੀਪ੍ਰੌਂਪਟਰ ਰੱਖ ਲਿਆ ਕਰਨ। ਮੋਦੀ ਸਾਹਿਬ ਦੀ ਉਹ ਨਕਲ ਤੇ ਕਰਦੇ ਹੀ ਨੇ ਤੇ ਮੋਦੀ ਸਾਹਿਬ ਵਾਂਗੂ, ਕਿਉਂਕਿ ਮੋਦੀ ਸਾਹਿਬ ਵੀ ਟੈਲੀਪ੍ਰੌਂਪਟਰ ਨਾ ਹੋਵੇ ਜਾਂ ਐ ਕਰ ਅੜਨ ਲੱਗ ਪੈਂਦੇ ਆ, 5 ਮਿੰਟ ਨਹੀਂ ਬੋਲ ਸਕਦੇ।
ਜੀ, ਜੀ ਜੀ।
ਮਤਲਬ ਕਿ ਇੱਕ ਵਾਰੀ ਉਹਨਾਂ ਨੇ ਬਾਹਰ ਜਾ ਕੇ ਆਪਣੀ ਵਸੋਂ ਦਾ ਅੰਕੜਾ ਹੀ ਕੁਝ ਹੋਰ ਕਰ ਦਿੱਤਾ ਸੀਗਾ।
ਜੀ ਜੀ।
ਜਿੰਨੀ ਕੁੱਲ ਦੁਨੀਆ ਦੀ, ਉਦੋਂ 70-75% ਇੱਧਰ ਲੈ ਆਏ ਸੀਗੇ। ਤਾਂ ਗੱਲ ਇਹ ਆ ਕਿ ਬਈ ਇਹਨਾਂ ਨੂੰ ਚਾਹੀਦਾ ਮਾਨ ਸਾਹਿਬ ਨੂੰ ਕਿ ਜਾਂ ਤਾਂ ਨੋਟ ਬਣਾ ਲਓ ਜਾਂ ਟੈਲੀਪ੍ਰੌਂਪਟਰ ਯੂਜ਼ ਕਰੋ, ਪ੍ਰਧਾਨ ਮੰਤਰੀ ਦੇ ਬਰਾਬਰ ਆਓ ਤੁਸੀਂ ਇਸ ਮਾਮਲੇ ਦੇ ਵਿੱਚ, ਤੇ ਜਾਂ ਆ ਜਿਹੜੀ ਲਫਬਾਜ਼ੀ ਆ, ਗੱਪਬਾਜ਼ੀ, ਉਹਨੂੰ ਘਟਾਓ। ਇਹ ਦੋ ਤਿੰਨ ਹੀ ਫਾਰਮੂਲੇ ਹੈਗੇ ਨੇ ਇਸ ਚੀਜ਼ ਦੇ।
ਜੀ, ਸਹੀ ਗੱਲ, ਬਿਲਕੁਲ ਇਹ ਫਾਰਮੂਲਾ ਹੀ ਸਹੀ ਤਰ੍ਹਾਂ ਦੇ ਆ।
ਇਹੀ ਤੁਸੀਂ ਕਹਿ ਲਓ ਕਿ ਆਪਣੇ ਆਪ ਤੇ ਅਪਲਾਈ ਕਰ ਸਕਦੇ ਹੋ, ਅਦਰਵਾਈਜ਼ ਤੁਹਾਡਾ ਕਿਤੇ ਨਾ ਕਿਤੇ ਚੱਕਾ ਜਿਹੜਾ ਉਹ ਫਸ ਜਾਣਾ ਹੈ।
ਬਿਲਕੁਲ। ਜੋਬਨ ਢਿੱਲੋਂ ਜੀ ਦੱਸ ਰਹੇ ਨੇ, ਮਿੰਟੂ ਜੀ ਮੈਂ ਵੀ ਅੱਜ ਪੜ੍ਹਿਆ ਸੀ ਕਿਤੇ ਕਿ ਦੋ ਪਟਵਾਰੀ ਮੁੰਡੇ ਗੱਡੀ ਉਹਨਾਂ ਦੀ ਨਹਿਰ ਦੇ ਵਿੱਚ ਡਿੱਗਣ ਕਰਕੇ ਮੌਤ ਹੋਈ ਹੈ।
ਆਹ ਹਰੀਕੇ ਦੇ ਲਾਗੇ ਕੱਚਾ ਪੱਕਾ ਨਹਿਰ ਉਹ ਜਿਹੜੀ ਉਹਦੇ ਵਿੱਚ ਡਿੱਗ ਪਈ ਆ।
ਹਾਂਜੀ, ਇਹ ਜੋਬਨ ਜੀ ਕਹਿ ਰਹੇ ਕਿ ਸਾਡੇ ਲਾਗਲੇ ਪਿੰਡ ਦੇ ਮੁੰਡੇ ਸੀ।
ਮਾੜੀ ਗੱਲ ਹੋਈ, ਮਾੜੀ ਗੱਲ ਹੋਈ ਹੈ ਜੀ,
ਜੀ। ਜਗਦੀਪ ਜੀ ਮੈਲਬੌਰਨ ਤੋਂ ਦੇਖ ਰਹੇ ਨੇ, ਸ਼ੁਕਰੀਆ ਜੀ। ਪਾਲੀਆ ਜੀ ਕਹਿ ਰਹੇ ਨੇ ਕਿ ਥੁੱਕ ਕੇ ਚੱਟਣਾ ਹੁੰਦਾ ਹੈ, ਥੁੱਕਿਆ ਹੋਇਆ ਚੱਟੀ ਜਾਂਦੇ, ਇਹ ਤਾਂ ਫਿਰ ਸਰਕਾਰਾਂ ਨੇ ਸਿਆਸਤ ਹੈ ਜੀ, ਮੌਕਾ ਵੇਖਦੇ ਨੇ ਤਾਂ।
ਨਹੀਂ ਇਹ ਤੇ ਬਿਲਕੁਲ ਇਹ ਗੰਢੇ ਵੀ ਖਾਂਦੇ ਨੇ, ਡੰਡੇ ਵੀ ਖਾਂਦੇ ਨੇ, ਤੇ ਮੁੜ ਕੇ ਨਾਲ ਹਾਜਮੁੱਲਾ ਦੀ ਗੋਲੀ ਵੀ ਖਾ ਲੈਂਦੇ ਆ ਕਿ ਸਾਰਾ ਕੁਝ ਹਜ਼ਮ ਹੋ ਜਾਵੇ, ਤੇ ਇਹਨਾਂ ਨੂੰ ਹਜ਼ਮ ਹੋ ਜਾਂਦਾ, ਹਾਜ਼ਮਾ ਇਹਨਾਂ ਦਾ ਤਗੜਾ। ਤਾਂ ਇਹ ਹੁਣ narendra modi ਦੀ ਸਰਕਾਰ ਚੱਲੇਗੀ ਐ ਤੁਸੀਂ ਦੇਖੀ ਜਾਣਾ, ਇਹ ਇਸੇ ਤਰ੍ਹਾਂ ਹੀ ਚੱਲੇਗੀ।
ਜੀ।
narendra modi ਦੀ ਸਰਕਾਰ ਰੁੜ ਘੁੜ ਕੇ ਚੱਲਣ ਵਾਲੀ ਆ। ਇਹਦੇ ਵਿੱਚ ਇਹ ਗੱਲ ਜਿਹੜੀ ਆ ਪਹਿਲਾਂ ਹੀ ਤੈਅ ਹੋ ਗਈ ਸੀਗੀ ਕਿ narendra modi ਦਾ ਜਿਹੜਾ 56 ਇੰਚ ਸੀਨਾ ਆ ਉਹ ਹੁਣ ਸੁੰਗੜ ਕੇ ਇੰਨਾ ਕੁ ਰਹਿ ਜਾਣਾ ਹੈ ਕਿ ਭਾਵੇਂ ਜਵਾਕ ਦੀ ਬਨੈਣ ਜਿਹੜੀ ਆ ਉਹ ਪਹਿਨਾ ਦਿਓ ਉਸ ਸੀਨੇ ਨੂੰ, ਕੋਈ ਚੱਕਰ ਨਹੀਂ, ਉਹ ਵੀ ਫਿੱਟ ਆ ਜਾਏਗੀ ਪੂਰੀ।
ਹੂੰ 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 ਬਿਲਕੁਲ ਬਿਲਕੁਲ। ਰਣਜੀਤ ਜੀ ਕਹਿ ਰਹੇ ਨੇ ਕਿ ਹਰਿਆਣਾ ਵਿੱਚ ਬੀਜੇਪੀ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ। ਕੁਲਵੰਤ ਜੀ ਕਹਿ ਰਹੇ ਨੇ ਕਿ ਮੋਦੀ ਲਈ ਇਹ ਟਰਮ ਤਾਂ ਕੰਡਿਆਂ ਦਾ ਤਾਜ ਹੀ ਹੈ। ਤੇ ਬਿਲਕੁਲ
ਇਹ ਤੇ ਹੈ ਹੀ ਆ, ਪਰ ਉਹ ਛੱਡ ਨਹੀਂ ਨਾ ਸਕਦੇ ਇਸ ਕੰਡਿਆਂ ਦੇ ਤਾਜ ਨੂੰ ਛੱਡਦੇ। ਇਹ ਸ਼ੇਰ ਦੀ ਸਵਾਰੀ ਆ, ਇਸ ਵੇਲੇ ਸ਼ੇਰ ਦੀ ਸਵਾਰੀ ਆ।
ਸਹੀ ਗੱਲ
ਜੇ ਉਤਰਦੇ ਆ ਤੇ ਸ਼ੇਰ ਖਾਂਦਾ ਆ, ਜੇ ਬੈਠੇ ਰਹਿੰਦੇ ਆ ਤੇ ਕੰਮ ਖਰਾਬ ਹੀ ਖਰਾਬ ਆ।
ਜੀ। ਦਲਵੀਰ ਜੀ ਦੱਸ ਰਹੇ ਕਿ ਹਰਿਆਣਾ ਦੇ ਵਿੱਚ ਕਾਂਗਰਸ ਤੋਂ ਟਿਕਟ ਲੈਣ ਵਾਲੇ ਕਹਿੰਦੇ 2500 ਬੰਦੇ ਨੇ।
ਕਾਂਗਰਸ ਵੱਲੋਂ ਕਾਂਗਰਸ ਦਾ ਖਲਾਰਾ ਤੇ ਇਸੇ ਤਰ੍ਹਾਂ ਹੀ ਪੈਂਦਾ ਜੀ, ਉੱਥੇ ਧੜੇ ਆ ਕਾਂਗਰਸ ਦੇ, ਤੇ ਕਾਂਗਰਸੀਆਂ ਦਾ ਇਹ ਹੁੰਦਾ ਕਿ ਉਹਨਾਂ ਨੇ ਫਿਰ ਉੱਦਾਂ ਤੇ ਭਾਵੇਂ ਘਰਾਂ ਚੋਂ ਨਾ ਨਿਕਲੇ ਹੋਣ, ਟਿਕਟਾਂ ਵੇਲੇ ਉਹਨਾਂ ਨੇ ਆ ਕੇ ਹੱਥ ਅੱਗੇ ਰੱਖ ਦੇਣਾ ਕਿ ਮੇਰਾ ਹੱਕ ਇੱਥੇ ਰੱਖ, ਤੇ ਉਸ ਤੋਂ ਬਾਅਦ ਫਿਰ ਦੂਜਿਆਂ ਦਾ ਕਲੇਸ਼ ਸ਼ੁਰੂ ਹੋ ਜਾਂਦਾ।
ਹਾਂ। ਹੂੰ ਬਿਲਕੁਲ ਸਹੀ ਗੱਲ, ਸਹੀ।
ਪਿਛਲੀ ਵਾਰੀ ਵੀ ਇਹਨਾਂ ਦੇ ਕਲੇਸ਼ ਨੇ ਪੱਟਿਆ,
ਹੂੰ
ਉਹ ਆਬ ਆਬ ਕਰਦਾ ਮੋਇਓ ਪੁੱਤਰਾ ਅਰਬੀਆਂ ਨੇ ਘਰ ਗਾਲੇ।
ਹੂੰ
ਗੱਲ ਇਹ ਆ ਕਿ ਇਹ ਇਹਨਾਂ ਦੇ ਕਲੇਸ਼ ਨੇ ਘਰ ਗਾਲਿਆ ਸੀਗਾ।
ਸਹੀ ਗੱਲ ਹੈ, ਕਈਆਂ ਨੂੰ ਲੈ ਕੇ ਬਹਿ ਜਾਂਦੇ ਆ।
ਉਹ ਨਾ ਕੋਈ ਮਾਈ ਸੀ ਤੇ ਉਹਦਾ ਮੁੰਡਾ ਕਿਤੇ ਪੜ੍ਹਨ ਗਿਆ ਚਲਾ, ਉਹਨੂੰ ਵੀ ਕੀੜਾ ਕੱਟ ਗਿਆ ਕਿਤੇ ਵੀ ਵਿਦਵਾਨ ਬਣਨਾ, ਤੇ ਉਹ ਕਿਤੇ ਫਾਰਸੀ ਪੜ੍ਹਨ ਚਲੇ ਗਿਆ।
ਹੂੰ ਜੀ। ਹੂੰ
ਉਹ ਘਰੇ ਆਇਆ, ਫਾਰਸੀ ਸ਼ੁਰੂ ਕਰ ਦਿੱਤੀ,
ਹੂੰ
ਇਧਰੋਂ ਵੀ ਫਾਰਸੀ, ਜਿਵੇਂ ਮਨਪ੍ਰੀਤ ਬਾਦਲ ਨੂੰ ਆਦਤ ਆ।
ਜੀ।
ਤੇ ਉਧਰੋਂ ਰੋਟੀ ਖਾਣ ਲੱਗਾ ਤੇ ਰੋਟੀ ਦੀ ਕਿਤੇ ਬੁਰਕੀ ਫਸ ਗਈ। ਤੇ ਉਹ ਅੰਮਾ ਆਬ, ਅੰਮਾ ਆਬ, ਉਹਨੂੰ ਪਤਾ ਨਾ ਲੱਗੇ ਵੀ ਕੀ ਬਲਾ ਮੰਗਣ ਡਿਆ ਹੁਣ। ਅੱਛਾ। ਓਨੇ ਚਿਰ ਨੂੰ ਫੁੜਕ ਗਿਆ। ਤੇ ਉਹ ਸਿਆਣਾ ਕੋਈ ਬੰਦਾ ਆਇਆ ਵੀ ਕਹਿੰਦਾ ਗੱਲ ਕੀ ਹੋਈ ਆ? ਉਹਨੇ ਆਖਿਆ ਪਤਾ ਨਹੀਂ ਕੀ ਆ, ਆਬ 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 ਕਰੀ ਜਾਂਦਾ ਸੀ ਤੇ ਬਾਅਦ ਚ
ਚੜ੍ਹ ਗਿਆ।
ਗੱਲ ਬਣੀ ਕਿ ਉਹਨੇ ਆਖਿਆ ਇਹਨੂੰ ਪਾਣੀ ਦਾ ਘੁੱਟ ਦੇਣਾ ਸੀ ਮੈਂ। ਹੈਂ, ਆਬ ਆਬ ਕਰਦਾ ਮੋਇਓ ਤੇ ਪੁੱਤਰਾ ਫਾਰਸੀਆਂ ਨੇ ਘਰ ਗਾਲੇ। ਇਹ ਕਲੇਸ਼ਾਂ ਨੇ ਘਰ ਗਾਲੇ। ਇਹਨਾਂ ਨੇ ਜੇ ਕਲੇਸ਼ ਤੇ ਕਾਬੂ ਨਾ ਰੱਖਿਆ ਤੇ ਫੇਰ ਪੱਟੇ ਜਾਣਗੇ।
ਜੀ।